ਆਹ ਗੱਲ ਹੀ ਭੁੱਲ ਗਏ ਸੰਤਾਲੀ ਚ ਕੀਤੇ ਵਾਅਦੇ ਸਾਡੇ ਨਾਲ ਪੂਰੇ ਨਹੀਂ ਕੀਤੇ, ਅਸੀਂ ਨਹੀਂ ਰਹਿਣਾ ਯਾਰ ਤੁਹਾਡੇ ਨਾਲ ਯਾਰ, ਜਾਂ ਸਾਡੇ ਨਾਲ ਗੱਲਬਾਤ ਕਰ ਲਓ, ਜਿੰਨੀ ਅਸੀਂ ਪਾਸੇ ਹੁੰਨੇ ਭਾਈ,
ਹਾਂ, ਬਸ ਇਹ ਗੱਲ ਨਹੀਂ। ਤੇ ਜਿਹੜੀਆਂ ਉਹ ਵਾਅਦੇ ਕੀਤੇ ਸੀ ਉਹ ਲਿਖਤਾਂ ਕਿੱਥੇ ਆ?
ਸਾਡਾ ਅਸੀਂ ਤੁਹਾਡੇ ਨਾਲ ਵਰਤੀ ਚੱਲਾਂਗੇ, ਤੁਸੀਂ ਸਾਡੇ ਤੋਂ ਜਿਹੜੀ ਚੀਜ਼ ਅਸੀਂ ਬਣਾ ਪੈਦਾ ਕਰਾਂਗੇ ਤੁਸੀਂ ਸਾਡੇ ਤੋਂ ਲੈ ਲਿਓ।
ਉਹ ਲਿਖਤਾਂ ਪਈਆਂ?
ਤੇ ਬਾਈ ਹੋਰ ਨਹੀਂ ਪਈਆਂ ਯਾਰ, ਹੋਰ ਕਿਤੇ ਦੇਸ਼ਾਂ ਦੇ ਐਗਰੀਮੈਂਟ ਕਿਤੇ ਆਏ ਐਵੇਂ ਹੀ ਹੋ ਜਾਂਦੀਆਂ ਗੱਲਾਂ ਬਾਤਾਂ ਯਾਰ।
ਅੱਛਾ ਯਾਰ, ਵਾਹ, ਠੀਕ ਆ। ਤੇ ਉਹ ਲਿਖਤਾਂ ਤੱਕ ਕੋਈ
ਇਹ ਆਰਮੀਆਂ ਦੇ ਸਾਰੇ ਜੋ ਮੋਹਤਵਾਰ ਬੰਦੇ ਆ ਗੱਲ ਕਰਤੇ ਹੁੰਦੇ ਉਹਨਾਂ
ਤੇ ਆਪਣੇ ਜਿਹੜੀਆਂ ਸਿੱਖ ਜਥੇਬੰਦੀਆਂ ਬਾਹਰ ਉਹ ਖਿੱਚ ਨਹੀਂ ਕਰਦੀਆਂ ਉਹ ਲਿਖਤਾਂ ਤੱਕ ਵੀ ਉਹੀ ਕੱਢ ਕੇ ਮੂਹਰੇ ਲਿਆਈਏ, ਦੱਸ ਕੇ ਵੀ ਸਾਡੇ ਨਾਲ ਵਾਅਦੇ ਤਾਂ ਆਹ ਹੋਏ ਸੀਗੇ।
ਤੇ ਲਿਖਤਾਂ ਹੁਣ ਜੇ ਸਾਡੀ ਨਸਲ ਨੂੰ ਪਤਾ ਲੱਗੂ ਵੀ ਸਾਡਾ ਅਸਲ ਦੁਸ਼ਮਣ ਕੌਣ ਆ, ਫੇਰ ਹੀ ਉੱਥੋਂ ਤੱਕ ਗੱਲ ਸਮਝ ਆਣੀ ਆ।
ਹਾਂ ਬਾ, ਇਹ ਵੀ ਗੱਲ ਆ ਬਿਲਕੁਲ। ਸਾਡੇ ਵਾਲੇ ਤਾਂ ਬਸ
ਜਿਨ੍ਹਾਂ ਨੂੰ ਪਤਾ ਉਹ ਉਹਨਾਂ ਦੀ ਮੰਨ ਲਾ ਗਿਣਤੀ ਘੱਟ ਆ ਸਮਝ ਲੈ, ਜਾਂ ਪੂਰਾ ਸਾਥ ਨਹੀਂ ਦਿੰਦਾ। ਲੈ ਹੁਣ ਅੱਜ ਦੇ ਸਮੇਂ ਦੀ ਗੱਲ ਆ, ਟੌਪ ਦੇ ਕੰਟਰੀ ਪੰਜਾਬ ਲਈ ਆਵਾਜ਼ ਮਾਰ ਚੁੱਕੇ, ਟੌਪ ਟੌਪ ਦੇ ਕੰਟਰੀ ਐਂਡ ਐਂਡ ਤੱਕ ਵੀ, ਤੇ ਇੱਥੋਂ ਆਵਾਜ਼ ਉੱਠਦੀ ਨਹੀਂ, ਬਾਹਰ ਬੰਦੇ ਲੜੀ ਜਾਂਦੇ ਆ ਵੀ ਸਾਡੇ ਨਾਲ ਧੱਕੇ ਹੁੰਦੇ ਆ, ਸਾਡੇ ਨਾਲ ਕੁਛ ਹੋਈ ਜਾਂਦਾ, ਇਹ ਬੋਲਦੇ ਹੀ ਨਹੀਂ।
ਹੂੰ ਪੰਜਾਬ ਨੂੰ ਹੂੰ ਸਾਡੀ ਕਮਿਊਨਿਟੀ ਨਾਲ ਕੁਛ ਹੁੰਦਾ। ਹੂੰ ਆਹੀ ਗੱਲ ਆ, ਇੱਕ ਕਹਾਣੀ ਆਪਣੀ ਹੋ ਯਾਰ, ਇੱਕੇ ਬਿਨਾਂ ਇਨਕਲਾਬ ਲਿਆ ਨਹੀਂ ਹੋਣਾ।
ਨਾਰੇ ਬਿਨਾਂ ਕੋਈ ਮਤਲਬ ਨਾ ਕੋਈ ਮੋਰਚਾ ਹੁੰਦਾ ਤੇ ਨਾ ਕੋਈ ਸਫਲਤਾ ਹੁੰਦੀ।
ਹੂੰ
ਨਾਰਾ ਹੀ ਨਹੀਂ ਕੋਈ, ਨਾਰੇ ਗੂੰਜੀ ਬਹੁਤ ਜਾਂਦੇ ਪਰ ਨਾਰਾ ਇੱਕ ਕੋਈ ਖਾਸ ਹੈ ਨਹੀਂ।
ਇੱਕ ਰਣਜੀਤ ਬਾਈ ਮੈਂ ਹੋਰ ਗੱਲ ਕਰਨੀ ਸੀ। ਚੱਲ ਹੂੰ ਚੱਲਿਆ ਸੀ, ਚੱਲਿਆ ਸੀ, ਚੱਲਿਆ ਹੂੰ ਨੋ ਫਾਰਮਰ ਨੋ ਫੂਡ।
ਜਿਵੇਂ ਨੋ ਫਾਰਮਰ ਨੋ ਫੂਡ ਤੋਂ ਚੱਲਿਆ ਸੀ ਨਾ ਨਾਰਾ, ਉਹ ਪਤਾ ਇਹ ਖੇਤੀ ਗਲਾਂ ਤੇ ਗੱਲ ਆ,
ਮੈਂ ਇੱਕ ਹੋਰ ਚੀਜ਼ ਤੇ ਛੋਟੀ ਜਿਹੀ ਗੱਲ ਪੁੱਛਣੀ ਚਾਹੁੰਦਾ ਲਾਸਟ ਯਾਰ, ਜਿਹੜਾ ਮਨਕਿਰਤ ਮਨਕਿਰਤ ਸੇਵਾ ਕਰੀ ਜਾਂਦਾ ਲੋਕਾਂ ਦੀ ਹਨਾ, ਬਹੁਤ ਲੋਕ ਕਮੈਂਟ ਵੀ ਇਹ ਕਰਦੇ, ਮੈਂ ਆਪਾਂ ਚੈੱਕ ਕੀਤੇ ਸੀ, ਆਪਾਂ ਉਹ ਦਿਨ ਵੀਡੀਓ ਪਾਈ ਸੀ ਵੀ ਇਹ ਪਾਰਟੀਆਂ ਦਾ ਬੰਦਾ, ਇਹਨਾਂ ਦਾ ਬੰਦਾ, ਉਹਨਾਂ ਦਾ, ਤੇ ਉਦੋਂ ਉਹਨੇ ਉਹਦੀ ਤਾਰੀਫ ਜਿਹੜੀ ਆਪਾਂ ਗੱਲ ਕੀਤੀ ਸੀ ਭਗਵੰਤ ਮਾਨ ਦੀ ਤਾਰੀਫ ਵੀ ਕਰਤੀ, ਤੇ ਹੁਣ ਉਹਨੇ ਵੀਡੀਓ ਕਾਲ ਵੀ ਕਰ ਲਈ ਉਹਦੇ ਨਾਲ, ਤੇ ਲੋਕਾਂ ਦਾ ਜਿਹੜਾ ਉਹ ਚੀਜ਼ ਆ ਮਤਲਬ ਨਾ ਸ਼ੱਕ ਆ ਜਿਹੜਾ ਉਹ ਕਲੀਨ ਹੁੰਦਾ ਜਾਂਦਾ ਵੀ ਕਿਤੇ ਇਹ ਹੋਰ ਥੋੜੇ ਟਾਈਮ ਤੱਕ ਐਮ ਐਲ ਏ ਤਾਂ ਨਹੀਂ ਖੜੂ। ਇਹ ਕੀ ਹੈ, ਲੱਤਾਂ ਖਿੱਚ ਰਹੇ ਲੋਕ ਜਾਂ ਕੀ ਹਿਸਾਬ ਹੈ ਇਹ ਯਾਰ?
ਆਪ ਹੀ ਖੜਾ ਦੇਣਾ ਇਹਨਾਂ ਨੇ ਹੁਣ ਵੀ ਐਮਐਲਏ ਦੀ ਟਿਕਟ ਤਾਂ ਦੇ ਵੀ ਦਿੱਤੀ ਇਹਨਾਂ ਨੇ।
ਅੱਛਾ
ਤੂੰ ਆਪ ਹੀ ਦੱਸੀ ਨਾ ਵੀ ਐਂ ਸੋਚੀ ਜਾਂਦੇ ਆ ਇਹ, ਤੇ ਟਿਕਟ ਦੇਤੀ ਇਹਨਾਂ ਨੇ, ਐਂ ਬੰਦਾ ਖੜਦਾ ਹੋਰ ਕਿਵੇਂ ਖੜਦਾ।
ਹਾਂ, ਐਂ ਸੋਚੀ ਜਾਂਦੇ ਆ। ਦੇਤੀ ਬਸ ਖੜਾਤਾ।
ਹੁਣ ਇਹ ਲਿਆ ਕੇ ਭਗਵੰਤ ਮਾਨ ਨੂੰ ਇਹਨਾਂ 'ਚ ਖੜਾਤਾ, ਤਾਂ ਕਹਿੰਦਾ ਮੈਂ ਬਿਮਾਰ ਹੋ ਗਿਆ।
ਹਾਂ ਹਾਂ
ਸੇਵਾ ਕਰੀ ਜਾਂਦਾ ਠੀਕ ਆ ਉਹ, ਪਰ ਬਾਪੂ ਤੋਂ ਗੱਲ ਕੀਤੀ ਸੀਗੀ ਇਹ ਵੀ ਬਾਈ ਐ ਨਾ ਤੂੰ ਕਿ ਝੋਟਾ ਬੰਦਾ ਏ, ਝੋਟੇ ਵਾਲੀ ਗੱਲ ਥੋੜਾ ਕੀਤੀ ਨਹੀਂ ਇਹਨੇ ਕੋਈ ਇਹਦੇ।
ਹਾਂ ਆਪਾਂ ਕੀਤੀ ਉਹੀ ਤਾਂ। ਹੂੰ ਹੂੰ
ਉਹ ਨਹੀਂ ਤਾਂ ਗੱਲ ਕੀਤੀ ਸੀ ਵੀ ਇਹਨੂੰ ਹੁਣ ਲਿਆ ਕੇ ਖੜਾ ਕਰ ਦੂ ਵਿੱਚ, ਬਸ ਠੀਕ।
ਹੋਊਗਾ ਇਹ ਕੰਮ ਮੈਨੂੰ ਤਾਂ ਲੱਗ। ਚੱਲ ਆਪਾਂ ਉਹਦੀ ਆਪਾਂ ਉਹਦੀ ਜਿਹੜੀ ਵੀਡੀਓ ਕੀਤੀਆਂ ਚੰਗੇ ਪਾਸੇ ਵਾਲੀਆਂ ਜਿੱਤੇ ਵੀ ਮੈਂ ਦੱਸ ਦੇਣਾ ਚਾਹਣਾ, ਉਹ ਆਪਾਂ ਕੀਤੀਆਂ ਵੀ ਜਿਹੜੇ ਚੱਲ ਪੈਸੇ ਦਿੱਤੇ ਗਏ ਤਾਂ ਗਰੀਬ ਹਨ, ਮਜ਼ਦੂਰ ਹੱਥ 'ਚ ਹੀ ਆ, ਲੋੜਵੰਦ ਦੇ ਗਏ ਆ, ਪਰ ਜੇ ਕਿਸੇ ਹਨਾ ਸਮਝਦਾ ਵੀ ਉਹ ਤਰੀਕੇ ਨਾਲ ਆਪਾਂ ਗੱਲ ਪਹਿਲਾਂ ਹੀ ਕੀਤੀ ਸੀ ਥੋੜੀ ਜੀ ਵੀ ਯਾਰ ਦੀ ਵੀ ਉਹਨੇ ਤਾਰੀਫ ਨਾ ਕਰ ਵੀ ਤੂੰ ਕਿਤੇ ਕੱਲ ਨੂੰ ਸਾਡੇ ਨਾਲ ਵੀ।
ਉਹ ਹੁਣ ਦਿੱਲੀਆਂ ਉਹ ਦਿੱਲੀ ਵਾਲੇ ਉਹ ਹੁਣ ਇਹ ਗੱਲ ਨਾ ਉਹ ਬਾਈ ਨੇ ਕਹੀ ਸੀਗੀ, ਉਹ ਸ਼੍ਰੋਮਣੀ ਅਕਾਲੀ ਦਲ ਪਰਮਜੀਤ ਸਿੰਘ ਮੰਡ ਨੇ ਜਦੋਂ ਉਹ ਜਨਾਲੇ ਗੱਲ ਕੀਤੀ, ਉਹ ਕਹਿੰਦਾ ਕੋਈ ਸਾਡੀ ਚਾਲ ਤਾਂ ਹੋਵੇ, ਸਾਡੀ ਕੌਮ ਕਿਸੇ ਚੀਜ਼ ਨੂੰ ਥੋੜਨ ਥੋੜੀ ਦਿੰਦੀ, ਨਾਲੇ ਆਪਦੇ ਨੂੰ ਥੋੜਨ ਦੇ ਦੂ ਤਾਂ ਬਗਾਨਿਆਂ ਨੂੰ ਨਹੀਂ ਥੋੜਨ ਦਿੰਦੀ।
ਹੂੰ ਹੂੰ ਉਹੀ ਤਾਂ ਗੱਲ ਆ। ਹਾਂ
ਉਹ ਕਹਿੰਦਾ ਪਰ ਜਿੰਨਾ ਕੁਛ ਆ ਹੁਣ ਵੇਖੋ, ਕਿਸੇ ਨੇ ਕਿੰਨੇ ਕਰੋੜ, ਕਿਸੇ ਨੇ ਕਿੰਨੇ ਕਰੋੜ, ਕਿੰਨੇ ਕਰੋੜ ਕਰਦਾ, ਇੱਕ ਗੱਲ ਸੋਚੋ ਕਿੱਥੇ ਪੈਸਾ ਹੈ, ਕਿ ਕਿਹਦੇ ਕਿਹਦੇ ਕੋਲੇ ਹੋਊਗਾ, ਕਿਹਦੇ ਅੰਡਰ ਹੋਊਗਾ, ਆਹ ਜਿਹੜਾ ਸੰਸਥਾਵਾਂ ਦੇ ਅੰਡਰ ਹੋਊਗਾ।
ਹਾਂ ਹਾਂ ਕਿਹਦੇ ਹਾਂ ਕਿਹਦੇ ਅੰਡਰ।
ਉਹ ਇਹੀ ਕਹਿੰਦਾ ਇਹ ਕੋਈ ਕੋਈ ਵਿਧੀ ਤਾਂ ਹੋਵੇ, ਇਹ ਸਾਰਾ ਇੰਨਾ ਆ ਵਿਆ ਆਪਾਂ ਟੋਟਲ ਪੰਜਾਬ ਨੂੰ ਕੰਟਰੋਲ ਕਰ ਦਿਆਂਗੇ, ਜੋ ਜੋ ਸਿਸਟਮ ਕਿਤੇ ਸੈੱਟ ਕਰਨ ਵਾਲਾ ਸਾਰਾ ਹੋ ਜੂ ਸੈੱਟ।
ਹੂੰ ਬਿਲਕੁਲ। ਹਾਂ, ਇਹ ਜਿਹੜਾ ਪੈਸਾ ਆ ਰਿਹਾ ਫੰਡਿੰਗ ਦਾ।
ਮੈਂ ਉਹੀ ਕਹਿੰਦਾ ਵੀ ਚੀਜ਼ ਦੀ ਕੋਈ ਕਮੀ ਨਹੀਂ ਸਾਡੇ ਕੋਲੇ, ਪਰ ਜਿਹੜੀ ਗੱਲ ਹੈ ਚਾਲ ਹੀ ਨਹੀਂ ਕੋਈ ਕਸਰ ਕਿਸੇ ਪਾਸੇ ਨੂੰ ਛੱਡ ਦੇ।
ਹਾਂ ਹਾਂ ਜਿਵੇਂ ਉਹ ਬਾਈ ਨੇ ਹਾਂ
ਹੁਣ ਪੰਜਾਂ ਵਿਰੁੱਧ ਬੰਦੇ ਖੜੇ ਖੜੇ ਨਾ ਉੱਥੇ ਹੋ ਗਏ ਆ,
ਹਾਂ
ਕਮੀ ਕਿਸੇ ਗੱਲ ਦੀ ਨਹੀਂ ਗੀ, ਪਰ ਚਾਲ ਨਹੀਂ ਇੱਕ ਸਹੀ,
ਹੂੰ। ਚਾਲ ਨਹੀਂ ਇੱਕ ਸਹੀ। ਜਿਵੇਂ ਉਹ ਭਰਾ ਨੇ ਗੱਲ, ਉਹ ਭਰਾ ਕਹਿੰਦਾ ਨਾ ਵੀ ਆਪਾਂ ਵੀਰੇ ਇੱਧਰ ਫੰਡ ਤਾਂ ਆਈ ਜਾਂਦਾ, ਐਂ ਕਰੋ ਵੀ ਦੋ ਚਾਰ ਬੰਦੇ ਸਿੰਗਰਾਂ ਚੋਂ, ਦੋ ਚਾਰ ਬੰਦੇ ਐਨ ਜੀ ਓ ਚੋਂ, ਦੋ ਚਾਰ ਵੀ ਐਂ ਕਰਕੇ ਨਾ ਇੱਕ ਪੰਦਰਾਂ ਵੀਹ ਬੰਦੇ ਦੀ ਕਮੇਟੀ ਬਣਾਈਏ, ਪੈਸਾ ਇੱਕ ਜਗ੍ਹਾ ਆਵੇ, ਪਤਾ ਲੱਗੇ ਕਿਹੜੇ ਪਿੰਡ ਨੂੰ ਕਿੱਥੇ ਗੋਦ ਦੇਣਾ।
ਕੋਈ ਵਿਧੀ ਨਹੀਂ।
ਐਂ ਥੋੜ੍ਹੀ ਵੀ ਬੋਲਣਾ ਆਹ ਗੋਦ ਲੈ ਲਏ, ਆਹ ਗੋਦ ਲੈ ਲਏ, ਵੀ ਸ- ਵੀ ਜਿਵੇਂ ਹਨਾ ਸਮਝਦਾ ਵੀ ਚੀਜ਼ ਚੱਲੇ ਹਿਸਾਬ ਵਾਈਜ਼। ਤੇ ਐਂ ਤਾਂ ਤੇਰੀ ਗੱਲ ਸਹੀ ਆ, ਹੁਣ ਪੈਸਾ ਆ ਰਿਹਾ ਇੰਨਾ, ਉਹ ਕਿਤੇ ਕਿਹਦੇ ਕੋਲ ਆ ਰਿਹਾ ਕਿਤੇ ਕੁਛ- ਹਾਂ ਮੈਂ ਸਮਝ ਰਿਹਾ ਬਈ ਗੱਲ ਨੂੰ।
ਨਹੀਂ ਵੰਡਿਆ ਜਾਂਦਾ ਠੀਕ ਆ, ਲੱਗੀ ਵੀ ਜਾਂਦਾ, ਵੰਡੀ ਵੀ ਜਾਂਦੇ ਆ, ਠੀਕ ਆ, ਉਸ ਸਹੀ ਕੰਮ ਲੱਗੇ ਆ, ਪਰ ਉਹਨੂੰ ਕਿਸੇ ਤਰੀਕੇ ਚਾਲ ਨਾ ਕੀਤਾ ਜਾਵੇ ਨਾ।
ਹੂੰ ਹੂੰ। ਤਰੀਕੇ ਚੱਲਣਾ ਜਾਵੇ, ਹਾਂ ਸਹੀ ਹੈ ਇਹ ਗੱਲ ਤਾਂ ਬਈ।
ਕਿਸੇ ਵੀ ਚੀਜ਼ ਨੂੰ ਤਰੀਕੇ ਨਾਲ ਕੀਤਾ ਜਾਵੇ, ਉਹ ਮੈਨੇਜ ਹੁੰਦੀ ਆ ਪੂਰੀ ਸਾਰਿਆਂ ਟੋਟਲ। ਆਪਾਂ ਹੋਰ ਵੀ ਕੀ ਪਤਾ ਆਪਾਂ ਉਹ ਜਿੰਨੀ ਹੁਣ ਆਪਣੇ ਕੋਲ ਸਭ ਕੁਝ ਹੈ ਜਾਂ ਹੋ ਰਿਹਾ, ਹੋ ਸਕਦਾ ਤੂੰ ਵੱਧ ਵੀ ਜਾਵੇ, ਆਪਾਂ ਹੋਰ ਢਾਂਚਾ ਹੀ ਆਪਦੇ ਕੰਟਰੋਲ 'ਚ ਕਰ ਲਈਏ, ਸੈੱਟ ਕਰ ਲਈਏ ਇਹਨੂੰ।
ਹੂੰ ਹੂੰ।
ਆਪਾਂ ਸਾਰਿਆਂ ਨੂੰ ਹੀ ਪੁੱਛ ਲਈਏ ਵੀ ਸਰ ਦੱਸੋ ਤੁਹਾਨੂੰ ਪ੍ਰੋਬਲਮ ਕੀ ਆ, ਇਹ
ਹਾਂ।
ਕਿਉਂ ਤੁਸੀਂ ਆਪਦੇ ਸਾਰੀਆਂ ਨਸਲਾਂ, ਸਾਰੀਆਂ ਕੌਮਾਂ ਜਾਤਾਂ, ਕਿਉਂ ਤੁਸੀਂ ਆਪਦੇ ਪੰਜਾਬ ਲਈ, ਆਪਦੇ ਘਰ ਲਈ ਆਵਾਜ਼ ਕਿਉਂ ਨਹੀਂ ਮਾਰਦੇ ਤੁਸੀਂ? ਇਹਨਾਂ ਨੂੰ ਪੁੱਛ ਹੀ ਲਈਏ ਘਰੇ ਜਾ ਕੇ, ਦੱਸੋ ਕੀ ਪ੍ਰੋਬਲਮ ਹੈ, ਕਾਹਤੋਂ ਨਹੀਂ ਗੱਲ ਕਰਦੇ?
ਹੂੰ, ਪੁੱਛ ਹੀ ਲਈਏ। ਹਾਂ ਇਹ ਵੀ ਗੱਲ ਸਹੀ ਹੈ।
ਪਰ ਇੱਥੇ ਹੋ ਜਾਣਾ ਚਾਹੀਦਾ। ਅੱਜ ਇਹ ਗੱਲਾਂ ਛੱਡ ਦਿਓ, ਮੈਂ ਤੁਹਾਨੂੰ ਫੇਰ ਕਹਿਣਾ, ਸਾਰੇ ਬੰਦਿਆਂ ਨੂੰ ਕਹਿਣਾ, ਪੰਜਾਬ ਦੇ ਸਾਰਿਆਂ ਨੂੰ, ਚਾਹੇ ਮੰਤਰੀ ਸੰਤਰੀ ਜੋ ਵੀ ਹੈ, ਚਲੋ ਕਿਸੇ ਦੀ ਇੱਛਾ ਵੀ ਬਣਨ ਦੀ ਜੋ ਹੈਗੇ ਵੀ ਹੈ, ਚਲੋ ਜੇ ਵਾਕਈ ਪੰਜਾਬ ਨੂੰ ਬਚਾਉਣਾ ਤਾਂ ਕੰਮ ਦਾ ਖਹਿੜਾ ਛੱਡ ਦਿਓ ਵੋਟਾਂ।
ਹੂੰ ਹੂੰ ਹੂੰ
ਕਿ ਪਹਿਲਾਂ ਤਾਂ ਗੱਲ ਕਰੋ ਉਹਨਾਂ ਨਾਲ ਦੋ ਟੁੱਕ ਹੋ ਕੇ।
ਹੂੰ।
ਤੁਸੀਂ ਤਾਂ ਆਪਸ ਵਿੱਚ ਹੀ ਲੜੀ ਜਾਂਦੇ ਆ, ਸੱਤਰ ਪਾਰਟੀਆਂ ਤੁਹਾਡੀ ਗਾਂ, ਕੋਈ ਕਮੀ ਨਹੀਂ ਪਾਰਟੀਆਂ ਦੀ, ਭਲਾ ਦਸ ਹੋਰ ਖੜੀਆਂ ਕਰ ਲਾ ਮਗਰ।
ਉਹੀ ਤਾਂ ਗੱਲ ਆ। ਹਾਂ।
ਉਹ ਕਹਿੰਦਾ ਮੈਂ ਪੰਜਾਬ ਨੂੰ ਬਚਾਊਂ, ਉਹ ਕਹਿੰਦਾ ਮੈਂ ਪੰਜਾਬ ਨੂੰ ਬਚਾਊਂ, ਕਹਿੰਦਾ ਮੈਂ ਪੰਜਾਬ ਨੂੰ ਬਚਾਊਂ, ਮੈਂ ਬਚਾਊਂ, ਕਹਿੰਦੇ ਸਾਰੇ ਮੈਂ ਬਚਾਊਂਗਾ, ਤੇ ਇਕੱਠੇ ਕਿਉਂ ਨਹੀਂ ਹੁੰਦੇ ਫਿਰ ਜੇ ਬਚਾਉਣਾ ਹੀ ਆ ਤਾਂ?
ਆਹੋ ਇੱਕੋ ਜੋ ਫਿਰ, ਆਹੋ ਇੱਕੋ ਕੇ ਬਚਾ ਲਓ।
ਖਾਣਾ ਤੇ ਸਾਡੇ ਲੋਕਾਂ ਨੇ ਵੇਖ ਕੇ ਮੰਨ ਲਿਆ ਖਾਨੂੰ, ਅਸੀਂ ਬਸ ਅਸੀਂ ਛੱਤਰ ਖਾਣੇ ਆ, ਅਸੀਂ ਆਪਾਂ ਦਿਨ ਕੱਟਣੇ ਆ, ਆਪਾਂ ਨੂੰ ਕੀ ਆ, ਆਪਾਂ ਦਿਨ ਕੱਟਣੇ।
ਆ ਵਾਹ ਰੌਲਾ ਹਾਂ। ਐਕਸੈਪਟ ਕਰ ਗਏ, ਹਾਂ। ਦਿਨ ਕੱਟਣੇ ਆ। ਬਿਲਕੁਲ। ਹਾਂਜੀ, ਲੋਕ ਕੋਈ ਕੋਈ ਗੱਲ ਵੀ ਕਹਿ ਦੇ ਨਾ ਅਗਲਾ।
ਪਰ ਇਹ ਇਹ ਚਾਲ ਗਾ, ਇਹ ਅੱਗ, ਇਹ ਬਲ ਪਈ ਅੱਗ, ਵੇਖੋ ਕਿੰਨੀ ਚੰਗਿਆਰੀ ਧੁੱਖ ਚੁੱਕੀ ਆ ਹਰੇਕ ਕੰਮ ਦੀ ਹੋਈ, ਹਰੇਕ ਕਮੀ ਦੀ, ਚਾਹੇ ਆ ਪ੍ਰਵਾਸੀ ਭਈਆਂ ਨੇ ਆਪਣੇ ਐਂ ਕੀਤਾ ਅੱਜ ਬੱਚਿਆਂ ਨਾਲ, ਪਹਿਲਾਂ ਵੀ ਹੋਈਆਂ, ਇਹ ਸਾਰਿਆਂ ਦੇ ਘਰਾਂ ਤੱਕ ਅੱਗ ਹੋਣੀ, ਸੇਕ ਪਹੁੰਚਣਾ ਇਹਦਾ।
ਹਾਂ ਹਾਂ ਬਿਲਕੁਲ। ਹਾਂ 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 ਹਾਂ। ਆਉਣੀ ਆਉਣੀ, ਇਹ ਪਤਾ ਉਦੋਂ ਲੱਗਦਾ ਜਦੋਂ ਆ ਜਾਂਦੀ ਹੈ, ਸਮਝ ਰਹੇ ਆਉਂਦੀ ਨਹੀਂ।
ਗੱਲ ਕੱਲੀ ਇਹ ਨਹੀਂ, ਗੱਲ ਸਾਰੀ ਹੋਈ ਆ, ਗੱਲ ਉਹ ਮਹਿਸੂਸ ਨਹੀਂ ਨਾ ਸਾਡੇ ਬੰਦੇ ਕਰਦੇ, ਗੱਲ ਨੂੰ ਸਮਝਦੇ ਨਹੀਂ, ਪਰ ਉੱਠ ਇਹਨਾਂ ਨੂੰ ਖੜਨਾ, ਸੁੱਤੀ ਨੀਂਦੋਂ ਉੱਠ ਖੜਨਾ ਚਾਹੀਦਾ, ਕੂਕੀ ਤਿਆਗ ਦੇਣੀ ਚਾਹੀਦੀ ਆ ਇੱਥੇ।
ਹਾਂ ਹਾਂ। ਮਹਿਸੂਸ ਨਹੀਂ ਕਰਦੇ।
ਆਰ ਹੁਣ ਤਾਂ ਗੱਲ ਉਦੋਂ ਹੋ ਗਈ, ਅੱਗੇ ਤਾਂ ਅਖਬਾਰਾਂ ਨੂੰ ਪੜ੍ਹ ਕੇ ਲੈ ਵੀ ਫਲਾਣੇ ਥਾਂ ਹੋ ਗਿਆ, ਫਲਾਣੇ ਥਾਂ ਹੋ ਗਿਆ, ਹੁਣ ਤਾਂ ਮਿੰਟ ਮਿੰਟ ਤੇ ਖਬਰ ਵੇਖੀ ਜਾਂਦੇ ਆ, ਬਸ ਤਮਾਸ਼ਬੀਨ ਬਣੇ ਆ।
ਹੂੰ ਹੂੰ। ਰਣਜੀਤ ਬਾਈ, ਪਰ ਇੱਕ ਚੀਜ਼ ਤੈਨੂੰ ਮੰਨਣੀ ਪੈਣੀ ਆ, ਮੈਂ ਇੱਕ ਚੀਜ਼ ਹੋਰ ਐਡ ਕਰਦਾ, ਜਿਹੜਾ ਜਿਹੜੇ ਜਿਹਦੇ ਬੰਦੇ ਦੇ ਜਿਵੇਂ ਆ ਜੋੜੇ ਆਪਦੀਆਂ ਘਰ ਵਾਲੀਆਂ ਨੂੰ ਦਿਖਾਉਂਦੇ ਆ ਹਨਾ, ਮੈਂ ਸਿੱਧੀ ਗੱਲ ਕਰੂੰਗਾ, ਅੱਗੇ ਪਿੱਛੇ ਦਿਖਾ ਕੇ ਪੈਸੇ ਕਮਾਉਂਦੇ ਆ, ਉਹ ਬੰਦਿਆਂ ਨੂੰ ਵੀ ਕਿਤੇ ਨਾ ਕਿਤੇ ਚਾਹੀਦਾ ਵੀ ਤੁਸੀਂ ਵੀ ਕੰਟੈਂਟ ਆਪਦੀਆਂ ਵੀਡੀਓ ਸਹੀ ਬਣਾਉਣ ਲੱਗ ਜਾਓ ਭਰਾਵੋ ਸੋਨੂੰ, ਕਿਉਂਕਿ ਸਾਡੀਆਂ ਜਿੱਤੇ ਬਈ ਜਿਵੇਂ ਕੁੜੀਆਂ ਤੇਰਾਂ ਚੌਦਾਂ ਪੰਦਰਾਂ ਸਾਲਾਂ ਦੀਆਂ ਮਾਨਸਿਕਤਾ ਉਹੋ ਜਿਹੀ ਜਾਣੀ ਆ।
ਬਾਈ ਜੀ ਮੈਂ ਤੈਨੂੰ ਕਹਾਂ ਜਮਾਂ ਸਹੀ ਹੋ ਗਿਆ, ਇਹ ਮੈਂ ਵੱਡੀ ਗੱਲ ਕਰਨ ਲੱਗਾ, ਤੂੰ ਬਹੁਤ ਚੰਗੀ ਗੱਲ ਕੀਤੀ ਆ।
ਹਾਂ।
ਇੱਕ ਇੱਕ ਮੈਂ ਇੱਕ ਸੀਰੀਜ਼ ਜੀ ਆ ਉਹਦਾ, ਮੈਂ ਨਾ ਫੇਸਬੁੱਕ ਤੇ ਆ ਮੇਰੇ ਸਾਹਮਣੇ ਵੇਖੀ ਆ, ਮੈਂ ਤੇ ਆ ਗਿਆ, ਬਜ਼ੁਰਗ ਬੰਦਾ ਐਕਟਿੰਗ ਕਰਦਾ ਤੇ ਉਹ ਕੋਈ ਪੱਠੇ ਲੈ ਕੇ ਕੁੜੀ ਆਈ ਜਾਂਦੀ ਹੈ, ਕੋਈ ਜਨ ਔਰਤ, ਤੇ ਨਾਲ ਬੱਚਾ ਲੈ ਕੇ ਆਉਂਦਾ, ਕਹਿੰਦਾ ਆਹ ਵੇਖਣਾ ਤੇਰੇ ਨਾਲ ਚੈੱਕ ਕਰਨਾ।
ਓਕੇ। ਹਾਂ ਹਾਂ ਹਾਂ।
ਉਹ ਹੈ ਜਿਉਂ ਤੁਸੀਂ ਬਣਾਈ ਜਾਂਦੇ ਹੋ ਫਿੱਟੇ ਤੁਹਾਡੇ ਮੂੰਹ ਆਹ ਸਾਰੇ ਬੁੜੀਆਂ ਬੜੀਆਂ ਵਾਲੇ, ਉਹ ਸ਼ਰਮ ਖਾ ਲਓ ਓਏ ਭੈਣ ਚੋਦੋ, ਸ਼ਰਮ ਖਾ ਲਓ, ਕਿੱਧਰ ਨੂੰ ਓਏ ਤੁਰੀ ਜਾਂਦੇ ਤੁਸੀਂ ਓਏ, ਕੋਈ ਸ਼ਰਮ ਆਣ ਕਾ ਖਾ ਲਓ।
ਲੈ ਓਹੋ, ਉਹੀ ਤਾਂ ਗੱਲ ਆ। ਹਾਂ ਬਿਲਕੁਲ।
ਜੇ ਗੱਲ ਕਰਨੀ ਆ ਕੋਈ ਚੱਜ ਦੀ, ਆਹ ਜੇ ਲੋੜੋਂ ਨੇ ਭੌਂਕਣਾ ਹੀ ਆ ਤੇ ਪੈਸੇ ਆਪਾਂ ਇਹ ਤੋਂ ਇਕੱਠੇ ਕਰਨੇ ਹੀ ਆ, ਖਾਣੇ ਰੋਟੀ ਇੱਥੋਂ ਹੀ ਚੱਲਣੀ ਆ।
ਹਾਂ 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 ਚੱਜ ਦੀ ਕਰ ਲਓ, ਬਿਲਕੁਲ ਕਰੈਕਟ।
ਮੰਨ ਲਓ ਤੁਸੀਂ ਇਹ ਗੱਲ ਸਮਝ ਹੀ ਲਈ ਆ ਵੀ ਇਹ ਮੰਨ ਹੀ ਲਿਆ ਵੀ ਇੱਥੋਂ ਹੀ ਸਾਡਾ ਜੁਗਾੜ ਚੱਲਣਾ, ਇੱਥੋਂ ਗੱਲ ਤਾਂ ਚੱਜ ਦੀ ਕਰ ਦਿਓ ਜਿੰਨੀ ਕਰ ਸਕਦੇ ਆ। ਹੁਣ ਮੇਰੀ ਬੂਥੀ ਨਹੀਂ ਚੰਗੀ, ਮੈਂ ਜਿੰਨੀ ਵੱਧ ਤੋਂ ਵੱਧ ਹੋਵਾਂ ਗੱਲ ਤਾਂ ਚੰਗੀ ਕਰਾਂ।
ਗੱਲ ਤਾਂ ਹੀ ਚੱਜ ਦੀ ਕਰੋ, ਉਹੀ ਗੱਲ ਆ ਯਾਰ ਬਾਈ, ਸਮਝਦੇ ਨਹੀਂ ਨਾ ਇਹ।
ਇਹਦੇ ਨਾਲ ਸਾਰਾ ਕੁਝ ਖਤਮ ਹੋਈ ਜਾਂਦਾ। ਪਰ ਇਧਰ ਮੈਂ ਉਹੀ ਕਹਿਣਾ ਨਾ, ਜਿੱਦਣੇ ਪੰਜਾਬ ਇਕੱਠਾ ਹੋਇਆ ਸਾਰੇ ਹੋ ਗਏ ਸਟੈਂਡ ਤੇ ਖੜੇ ਆ, ਤੂੰ ਰੀਲਾਂ ਰੂਲਾਂ ਵਾਲੇ ਮੈਂ ਤੈਨੂੰ ਵਿਖਾ ਦੀ ਕਰਾਂ।
ਇਹ ਤਾਂ ਸ਼ੋਸ਼ੇਬਾਜ਼ੀਆਂ ਵਾਲੇ ਆ, ਹਾਂ ਬਿਲਕੁਲ, ਜਦੋਂ ਖੜੇ ਹੋ ਗਏ ਵਿਖਾ ਦੇ।
ਉਹ ਕਮਲ ਕੌਰ ਨੂੰ ਸਿੰਘ ਉਦੋਂ ਸੋਧਾ ਨਾ ਲਾਉਂਦੇ, ਉਹ ਗੱਲ ਇੱਥੇ ਹੁੰਦੇ ਅੰਮ੍ਰਿਤਪਾਲ ਸਿੰਘ ਸਾਰੇ ਹੁੰਦੇ ਨਾ ਵਜੂਦ ਉਹੀ ਸਿੰਘ, ਇੱਕ ਨੇ ਵੀ ਇਹ ਕੰਮ ਬੰਦ ਹੋ ਜਾਣਾ ਸੀ ਉਹਨੂੰ।
ਮੈਂ ਉਹ ਮੂੰਹ ਦੀ ਗੱਲ ਹੀ ਕੱਢ ਲਈ ਬਾਈ, ਮੂੰਹ ਮੂੰਹ ਦੀ ਗੱਲ ਹੀ ਮੈਂ ਕਹਿਣ ਹੀ ਲੱਗਿਆ ਸੀ ਮੈਂ। ਹਾਂ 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 ਭਾਈ ਅੰਮ੍ਰਿਤਪਾਲ ਮਹਿਰੋਂ ਜੀਤੇ। ਇੱਕ ਚੀਜ਼ ਮੈਂ ਹੋਰ ਮੰਨਦਾ ਭਾਈ ਅੰਮ੍ਰਿਤਪਾਲ ਮਹਿਰੋਂ ਦਾ, ਜਿਵੇਂ ਉਹ ਹੁਣ ਰਿਕਾਰਡਿੰਗ ਭੇਜੀ ਸੀ ਉਹ ਟਰੈਕਟਰ ਵਾਲੀ ਕੁੜੀ ਦੇ ਮਸਲੇ 'ਚ, ਹਜੇ ਵੀ ਇਹਨਾਂ 'ਚ ਸਾਰਿਆਂ 'ਚ ਡਰ ਆ ਉਹਨਾਂ ਦਾ, ਤੇ ਵਧੀਆ ਰਵੇ ਡਰ ਇਹਨਾਂ ਨੂੰ ਵੀ ਚਾਹੀਦਾ, ਨਹੀਂ ਤਾਂ ਇਹਨਾਂ ਨੇ ਆਪਦੇ ਵੋਟੀਆਂ ਦੇ ਕੱਪੜੇ ਲਾਉਣ ਤੱਕ ਚਲੇ ਜਾਂਦੇ ਆ।
ਡਰ ਬਈ ਗੱਲ ਸੁਣ, ਡਰ ਤਾਂ ਹੈ, ਡਰ ਪਤਾ ਕੀ ਆ, ਸਿਆਣਪ ਚਾਹੀਦੀ ਆ ਯਾਰ। ਮੈਂ ਕਹਿੰਦਾ ਗੱਲ ਸੁਣ, ਇੱਕ ਬੰਦੇ ਦੀ ਅੱਜ ਹੁਣ ਵੀਡੀਓ 'ਚ ਪਤਾ ਮੈਂ ਪਾਈ ਬੈਠਾ ਫੇਕ ਦੀ, ਥੱਲੇ ਬੰਦੇ ਗਾਲਾਂ ਕੱਢੀ ਜਾਂਦੇ।
ਹਾਂ
ਮੈਂ ਕਰ ਬਈ ਸ਼ਰਮ ਖਾ, ਤੇਰੀ ਮਾਂ ਭੈਣ ਨੂੰ ਗਾਲਾਂ ਕੱਢੀ ਜਾਂਦੇ ਯਾਰ, ਤੂੰ ਕਿਹੋ ਜਿਹਾ ਬੰਦਾ ਯਾਰ।
ਫੇਰ ਮੂੰਹ ਦੀ ਗੱਲ ਮੇਰੀ ਕੱਢ ਲਈ ਜੀਤੇ। ਹੁਣ ਜਿਹੜੇ ਆ ਵਲੌਗਰ ਵੀ ਆ, ਇਹ ਜਦੋਂ ਦੀ ਵਾਈਫ ਨਾਲ ਵੀਡੀਓ ਪਾਉਂਦੇ ਆ, ਜਦੋਂ ਜੀਤੇ ਭਾਈ ਕਮੈਂਟ ਆਉਂਦੇ, ਮੈਂ ਇਹ ਸੋਚਦਾ ਹੁੰਦਾ ਵੀ ਜਿਹੜਾ ਘਰ ਵਾਲਾ ਹਨਾ, ਉਹ ਸੋਚਦਾ ਨਹੀਂ ਯਾਰ ਮੇਰੀ ਵਹੁਟੀ ਲਈ ਆਏ ਕਮੈਂਟ ਆਈ ਜਾਂਦੇ ਯਾਰ, ਜਾਂ ਉਹਦਾ ਭਰਾ ਜਾਂ ਰਿਸ਼ਤੇਦਾਰ ਹਨਾ, ਕਿੱਦਾਂ ਦੇ ਲੋਕ ਆ ਇਹ ਯਾਰ।
ਮੈਂ ਬੇਸ਼ਰਮ ਹੋ ਕੇ ਤੁਰੇ ਫਿਰਦੇ ਆ। ਮੈਂ ਸੋਚਦਾ ਨਾ ਵੀ ਜਦੋਂ ਇਹ ਰਿਸ਼ਤੇਦਾਰੀ ਜਾਂਦੇ ਇਹਨਾਂ ਨੂੰ ਕੋਈ ਸ਼ਰਮ ਅਣਖ ਨਹੀਂ ਆਉਂਦੀ?
ਹਾਂ
ਤੇ ਜਾਂ ਮੈਂ ਕਹਿੰਦਾ ਚੱਲ ਜਿਹਦੇ ਨਾਲ ਵਿਆਹੀ ਆ, ਜਾਂ ਉਹ ਕੁੜੀ ਨੂੰ ਜਾਂ ਕੁੜੀ ਦੇ ਮਾਂ ਵਾਲਿਆਂ ਨੂੰ ਜਾਂ ਮੁੰਡੇ ਦੇ ਮਾਂ ਵਾਲਿਆਂ ਨੂੰ, ਵੀ ਜਿਹਦੇ ਨਾਲ ਇੱਕ ਦੂਜੇ ਨਾਲ ਵਿਆਹੇ ਆ, ਝੁਲਸੇ ਆ, ਜੇ ਇਹਨਾਂ ਨੂੰ ਅਕਲ ਮੌਤ ਨਹੀਂ ਆਉਂਦੀ ਤੇ ਤੁਹਾਨੂੰ ਕੋਈ ਸ਼ਰਮ ਮੌਤ ਨਹੀਂ ਆਉਂਦੀ?
ਬਿਲਕੁਲ ਕਹਿ ਹਾਂ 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 ਤੁਸੀਂ ਕਹਿ ਦੋ, ਬਿਲਕੁਲ ਸਹੀ ਗੱਲ ਆ।
ਤੁਸੀਂ ਕਹਿ ਦਿਓ, ਤੁਹਾਨੂੰ ਕੋਈ ਸ਼ਰਮ ਨਹੀਂ ਆਉਂਦੀ ਵੀ ਇਹ ਕੀ ਕਰੀ ਜਾਂਦੇ ਆ ਸਾਡਾ ਨੂੰਹ ਪੁੱਤ ਜਾਂ ਧੀ ਜਾਂ ਜਵਾਈ, ਵੀ ਇਹਨੂੰ ਕਹੀਏ ਮਲੰਗਾ ਥੱਲੇ ਵੇ ਕੀ ਲੋਕ ਧੀ ਭੈਣਾਂ ਕਰੀ ਜਾਂਦੇ ਆ।
ਹਾਂ ਉਹੀ ਤਾਂ ਮੈਂ ਸਮਝਦਾ ਹੁੰਦਾ ਵੀ ਇਹ ਬੰਦੇ ਸ਼ਰਮ ਹੀ ਨਹੀਂ ਕਰਦੇ, ਸਾਨੂੰ ਲੋਕ ਕੀ ਕਹੀ ਜਾਂਦੇ ਯਾਰ।
ਬਸ ਇਹ ਲਾ ਦੇਣੀ ਚਾਹੀਦੀ ਬਾਈ ਜੀ। ਇਹ ਆ ਆ ਉਮਰ ਦੇ ਨਵੀਂ ਨਵੀਂ ਉਮਰ ਆ ਤੁਹਾਨੂੰ, ਇਹ ਤੁਸੀਂ ਇਹ ਕਿ ਸਵਾਦ ਪਿਆ ਵਿਆ, ਇਹ ਤੁਹਾਡੇ ਬੱਚੇ ਨਿਕਲੇ ਨਾ ਤੁਹਾਡੇ ਲਫੜੇ ਸੁੱਟਣਗੇ ਮੂੰਹ ਤੇ ਉਹ।
ਹਾਂ ਇਹ ਗਾਂਹ ਜਾ ਕੇ ਹਾਂ ਹਾਂ ਵੇਖੀ ਵੇਖੀ ਵੀ ਮੰਮੀ ਪਾਪਾ ਆ ਕੀ ਕੀਤਾ।
ਪਰ ਸਮਝ ਜਾਣਾ ਚਾਹੀਦਾ ਬਾਈ ਜੀ। ਮੈਂ।
ਹਾਂ ਓਕੇ।